ਚਨਾਲੋ ਦੇ ਗੁਰੂ ਘਰ ਦਾ ਚੌਥਾ ਲੈਂਟਰ ਪੈਣਾ ਹੋਇਆ ਸ਼ੁਰੂ। ਚਨਾਲੋ ਦੇ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਪੁੱਜੇ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਆਗੂ।
ਸਰਬ ਸੁਖ ਪਾਵੈ ਮਿਲ ਤੇ ਸਦਾ ਲਈ ਸਦਾ ਲਈ ਸੁਖੇ ਸੁਖ ਹੋਣ। ਨਾਲੇ ਇੱਛਾ ਪੂਰੀ ਆ।
ਹਾਂਜੀ ਮਹਾਰਾਜ।
ਬਹੁਤ ਹੀ ਸੰਗਤ ਦਾ ਬਹੁਤ ਵੱਡਾ ਉਪਰਾਲਾ, ਗੁਰੂ ਘਰ ਦੇ ਜਿਹੜੇ ਸੇਵਾਦਾਰ ਹੈ, ਮੁੱਖ ਸੇਵਾਦਾਰ ਹੈ, ਜਿਹੜੇ ਸਾਡੇ ਮਰਹੂਮ ਮੁੱਖ ਸੇਵਾਦਾਰ ਸੁਖਪਾਲ ਸਿੰਘ ਜੀ ਪਿੰਕੀ ਹੋਣੀ, ਉਹਨਾਂ ਦਾ, ਸਾਡੇ ਹਰਪ੍ਰੀਤ ਜੀ ਜਿਹੜੇ ਹੁਣ ਸੇਵਾ ਨਿਭਾ ਰਹੇ ਹੈ, ਮੈਂ ਇਹਨਾਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਸੰਗਤ ਨੂੰ ਨਾਲ ਜੋੜ ਕੇ ਐਡੀ ਵੱਡੀ ਉਸਾਰੀ ਵਾਹਿਗੁਰੂ ਦੀ ਕਿਰਪਾ ਨਾਲ ਔਰ ਇਹ ਮੁਕੰਮਲ ਹੋਣ ਜਾ ਰਹੀ ਹੈ। ਕਰਦਾ ਹੋਵੇ ਇੱਕ ਇੱਕ ਰੁਪਈਆ ਜਿਸ ਨੇ ਜੋੜ ਕੇ ਲੱਖਾਂ ਰੁਪਏ, ਕਰੋੜਾਂ ਰੁਪਇਆ ਗੁਰੂ ਘਰ ਤੇ ਅੱਜ ਜਿਹੜਾ ਉਸਾਰੀ ਤੇ ਲੱਗ ਰਿਹਾ। 50-55 ਲੱਖ ਰੁਪਇਆ ਉਹਨਾਂ ਨੇ ਗੁਰੂ ਘਰ ਦਾ ਜੋੜਿਆ ਹੋਇਆ ਸੀ ਤੇ ਤਕਰੀਬਨ 7.5 ਲੱਖ ਰੁਪਇਆ ਉਹਨਾਂ ਨੇ ਗੁਰੂ ਘਰ ਨੂੰ ਕੋਲੋਂ ਵੀ ਦਿੱਤਾ।
ਚੌਥਾ ਲੈਂਟਰ ਜਿਹੜਾ ਅੱਜ ਮੇਨ ਲੈਂਟਰ ਹੈ, ਜਿਹਦੇ ਕਰਕੇ ਸੰਗਤ ਬਹੁਤ ਅੱਜ ਖੁਸ਼ ਹੈ। ਲੱਡੂ ਵੀ ਵੰਡੇ ਜਾ ਰਹੇ ਹੈ, ਦੇਗ ਪ੍ਰਸ਼ਾਦੇ, ਲੰਗਰ, ਪੂਰੀ ਤਿਆਰੀ ਖਿੱਚੀ ਹੋਈ ਹੈ ਸਾਰੀ ਸੰਗਤ ਨੇ। ਸਰਦਾਰ ਸੁਖਪਾਲ ਸਿੰਘ ਪਿੰਕੀ ਜੀ, ਜਦੋਂ ਉਹਨਾਂ ਦੇ ਭੋਗ ਸਨ ਤਾਂ ਉਹਨਾਂ ਦੇ ਰਜਿੰਦਰ ਸਿੰਘ ਬ੍ਰਦਰ ਇਨ ਲਾ ਤੇ ਹਰਪਾਲ ਸਿੰਘ ਤੇ ਓਕੇ ਜੀ ਨੇ, ਇਹਨਾਂ ਨੇ ਸਾਨੂੰ ਉਸ ਟਾਈਮ 7 ਲੱਖ ਰੁਪਇਆ ਇੱਕ ਤੇ 3,38,000 ਭੋਗ ਤੋਂ ਪਹਿਲਾਂ ਖਾਤੇ ਵਿੱਚ ਪਾਇਆ ਸੀ। ਜਿਹੜਾ ਗੁਰਦੁਆਰਾ ਸਾਹਿਬ ਦਾ ਪੈਸਾ ਉਹਦੇ ਵਿੱਚ ਹੈ, ਤਾਂ ਇਹਨਾਂ ਨੇ ਪੂਰਾ ਭਰੋਸਾ ਦਵਾਇਆ। ਕੱਲ੍ਹ ਵੀ ਇਹਨਾਂ ਨੇ ਟਰਾਈ ਕੀਤੀ ਹੈ ਵੀ ਉਹ ਪੈਸੇ ਖਾਤੇ ਵਿੱਚ ਆ ਜਾਣ। ਚਲੋ, ਟੈਕਨੀਕਲ ਪ੍ਰੋਬਲਮ ਕਰਕੇ ਨਹੀਂ ਹੋ ਸਕਿਆ, ਤਾਂ ਇਹਨਾਂ ਨੇ ਪੂਰਾ ਭਰੋਸਾ ਦਵਾਇਆ ਹਰਪਾਲ ਸਿੰਘ ਨੇ ਤੇ ਓਕੇ ਜੀ ਨੇ ਵੀ ਉਹ ਮੰਡੇ ਨੂੰ ਸਾਡੇ ਖਾਤੇ ਵਿੱਚ ਆ ਜਾਊਗਾ।
ਜੇਕਰ ਅਰੁਣ ਜੀ, ਜਿਹਨੇ ਜਿਹਨੂੰ ਆਪਾਂ ਨੇ ਇੰਡਸਟਰੀ ਆ, ਸਾਰਾ ਸੰਗਤ ਨੂੰ ਅਸੀਂ ਬੇਨਤੀ ਕੀਤੀ ਆ, ਸਾਰਿਆਂ ਨੇ ਸਾਨੂੰ ਇਹ ਆਪ ਕਿਹਾ ਤੁਹਾਨੂੰ ਕੀ ਚਾਹੀਦਾ। ਇੱਕ ਸੁਨੇਹੇ ਤੇ ਉਹਨਾਂ ਨੇ ਸਾਰਾ ਜੋ ਸਾਡਾ ਕਿਰਪਾ ਕੀਤੀ ਆ ਜੀ। ਹੁੰਦੇ ਜਿਹੜੀ ਸਾਡੀ ਮਾਇਆ ਸੀਗੀ, ਉਹ ਸਾਡੇ ਕੱਲ੍ਹ ਤੇ ਉਹਨਾਂ ਦੇ ਭਰਾ ਹਰਪਾਲ ਸਿੰਘ ਤੇ MC Bahadur Singh ji ਤੇ ਉਹਨਾਂ ਦੇ ਸੁਖਪਾਲ ਸਿੰਘ ਪਿੰਕੀ ਦੇ ਬ੍ਰਦਰ ਇਨ ਲਾ, ਸਾਰੇ ਵਿੱਚ ਇਨਵੋਲਵਮੈਂਟ ਹੋ ਕੇ ਇਹਨਾਂ ਨੇ ਸਾਡੇ ਜਿਹੜੇ ਪੈਸੇ ਦਾ ਸਾਡਾ ਸੀਗਾ ਕੁਛ ਕੰਮ, ਕੋਈ ਟੈਕਨੀਕਲ ਕੰਮ ਰੁਕਿਆ ਹੋਇਆ ਸੀਗਾ, ਉਹ ਲਗਭਗ ਸਾਰਾ ਕਲੀਅਰ ਹੋ ਗਿਆ ਜੀ।
ਚਨਾਲੋ ਦੇ ਗੁਰੂ ਘਰ ਦੇ ਚੌਥੇ ਲੈਂਟਰ ਪੈਣ ਦਾ ਕੰਮ ਸੇਵਾ ਸ਼ੁਰੂ ਹੋ ਚੁੱਕੀ ਹੈ ਅਤੇ ਅੱਜ ਇੱਥੇ ਵੱਖ-ਵੱਖ ਧਾਰਮਿਕ ਆਗੂ, ਸਮਾਜਿਕ ਆਗੂ ਅਤੇ ਰਾਜਨੀਤਿਕ ਆਗੂ ਵੀ ਪੁੱਜੇ ਸਨ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਫਰੇਮ ਜ਼ਰੂਰ ਦਿਖਾਣ। ਗਿਆਨੀ ਗੁਰਨਾਮ ਸਿੰਘ ਸਹੋੜਾ, ਜੱਥਾ ਭਿੰਡਰਾ ਜੀ ਦੀ ਪ੍ਰੇਰਨਾ ਸਦਕਾ ਬਾਈ ਦੀਪ ਸਿੰਘ ਜੀ ਦੀ ਕਾਰ ਸੇਵਾ ਘੜੂਆਂ ਦੀ ਦੇਖ ਰੇਖ ਹੇਠ ਗੁਰੂ ਘਰ ਦੀ ਕਾਰ ਸੇਵਾ ਚੱਲ ਰਹੀ ਹੈ। ਸਮੂਹ ਸੰਗਤ ਨੂੰ ਬੇਨਤੀ ਕੀਤੀ ਗਈ ਹੈ ਕਿ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬਕਾਇਦਾ ਗੁਰਦੁਆਰਾ ਸਾਹਿਬ ਦੇ ਜੋ ਗੁਰਦੁਆਰਾ ਸਿੰਘ ਸਭਾ ਸਾਹਿਬ ਚਨਾਲੋ ਹੈ, ਉਹਨਾਂ ਦੇ ਬਾਹਰ ਇੱਕ ਸਕੈਨਰ ਵੀ ਲਗਾਇਆ ਹੋਇਆ ਹੈ, ਕਿਉਂਕਿ ਅਕਸਰ ਦੇਖਣ ਨੂੰ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਜਦੋਂ ਵੀ ਕਿਤੇ ਕੋਈ ਕਾਰ ਸੇਵਾ ਹੁੰਦੀ ਹੈ, ਉਸ ਵਕਤ ਉਹ ਕਾਰ ਸੇਵਾ ਉਸ ਵਕਤ ਸੰਪੂਰਨ ਹੁੰਦੀ ਹੈ ਜਦੋਂ ਲੋਕਾਂ ਦਾ ਸਹਿਯੋਗ ਮਿਲੇ ਅਤੇ ਬਕਾਇਦਾ ਇੱਕ ਸਕੈਨਰ ਵੀ ਜਿਹੜਾ ਪਾਇਆ ਹੋਇਆ। ਅਤੇ ਜੇਕਰ ਤੁਸੀਂ ਵੀ ਗੁਰੂ ਘਰ ਦੇ ਵਿੱਚ ਦਸਵੰਧ ਦੇਣਾ ਚਾਹੁੰਦੇ ਹੋ ਤੇ ਕਿਸੇ ਵੀ ਤਰ੍ਹਾਂ ਦਾ ਕੁਝ ਡੋਨੇਟ ਕਰਨਾ ਚਾਹੁੰਦੇ ਹੋ, ਕਿਉਂਕਿ ਗੁਰੂ ਘਰ ਹਰ ਇੱਕ ਦਾ ਸਾਂਝਾ ਹੁੰਦਾ ਹੈ, ਤਾਂ ਇਸ ਸਕੈਨਰ ਤੇ ਸਕੈਨ ਕਰਕੇ ਤੁਸੀਂ ਗੁਰੂ ਘਰ ਦੇ ਵਿੱਚ ਦਾਨ ਸੇਵਾ ਦੇ ਸਕਦੇ ਹੋ। ਅਤੇ ਨਾਲ ਹੀ ਅੱਜ ਗੁਰੂ ਘਰ ਦੇ ਵਿੱਚ ਵੱਖ-ਵੱਖ ਰਾਜਨੀਤਿਕ, ਧਾਰਮਿਕ ਅਤੇ ਸਮਾਜਿਕ ਆਗੂ ਵੀ ਪੁੱਜੇ ਸਨ ਅਤੇ ਸਵਰਗੀ ਸੁਖਪਾਲ ਸਿੰਘ ਪਿੰਕੀ ਨੂੰ ਵੀ ਯਾਦ ਕੀਤਾ ਗਿਆ, ਜੋ ਕਿ ਇਸ ਥਾਂ ਦੇ ਪਹਿਲਾਂ ਪ੍ਰਧਾਨ ਵੀ ਰਹਿ ਚੁੱਕੇ ਨੇ। ਉਹਨਾਂ ਵੱਲੋਂ ਵੀ ਤਕਰੀਬਨ 55 ਲੱਖ ਰੁਪਇਆ ਜੋ ਕਿ ਗੁਰੂ ਘਰ ਦਾ ਸੀ, ਉਹ ਇੱਥੇ ਦੇ ਦਿੱਤਾ ਗਿਆ ਹੈ ਅਤੇ ਬਾਕੀ ਜੋ ਕੰਮ ਰਹਿ ਚੁੱਕਿਆ ਹੈ, ਉਹ ਸੋਮਵਾਰ ਤੱਕ ਇਹਨਾਂ ਦੇ ਖਾਤੇ ਵਿੱਚ ਆ ਜਾਵੇਗਾ। ਪ੍ਰਬੰਧਕਾਂ ਦੀ ਕਮੇਟੀ ਵੱਲੋਂ ਵੀ ਦੱਸਿਆ ਗਿਆ ਹੈ ਕਿ ਜਦੋਂ ਸੁਖਪਾਲ ਸਿੰਘ ਪਿੰਕੀ ਜੀ, ਜੋ ਕਿ ਸਵਰਗੀ ਹੈ, ਅਗਰ ਉਹਨਾਂ ਦੇ ਪੈਸੇ ਇਹਨਾਂ ਦੇ ਖਾਤੇ ਵਿੱਚ ਆਉਂਦੇ ਆ ਤਾਂ ਕਾਫੀ ਸਹਿਯੋਗ ਮਿਲੇਗਾ। ਅਤੇ ਤੁਹਾਨੂੰ ਵੀ ਅਪੀਲ ਹੈ ਕਿ ਤੁਸੀਂ ਗੁਰੂ ਘਰ ਦੇ ਵਿੱਚ ਜੋ ਸਹਿਯੋਗ ਦੇਣਾ ਚਾਹੁੰਦੇ ਹੋ, ਚਾਹੇ ਉਹ 1 ਰੁਪਈਆ ਹੋਵੇ, ਚਾਹੇ ਉਹ 10 ਰੁਪਈਆ ਹੋਵੇ, ਚਾਹੇ ਉਹ ਲੱਖ ਰੁਪਈਆ ਹੋਵੇ, ਉਹ ਸਕੈਨਰ ਰਾਹੀਂ ਗੁਰੂ ਘਰ ਦੇ ਵਿੱਚ ਭੇਜ ਸਕਦੇ ਹੋ ਜਾਂ ਖੁਦ ਆ ਕੇ ਗੁਰੂ ਘਰ ਦੇ ਵਿੱਚ ਚੜਾ ਸਕਦੇ ਹੋ। ਤੇ ਦਿਖਾਉਂਦੇ ਹਾਂ ਤੁਹਾਨੂੰ ਲੈਂਟਰ ਦੀਆਂ ਤਸਵੀਰਾਂ ਤੇ ਜੋ ਇੱਥੇ ਪ੍ਰਧਾਨ ਨੇ ਉਹਨਾਂ ਦਾ ਕੀ ਕਹਿਣਾ ਹੈ, ਕੌਂਸਲਰ ਬਹਾਦਰ ਸਿੰਘ ਓਕੇ ਦਾ ਕੀ ਕਹਿਣਾ ਹੈ ਅਤੇ ਹੋਰ ਜੋ ਆਗੂ ਇੱਥੇ ਪਹੁੰਚੇ ਹੋਏ ਨੇ ਉਹਨਾਂ ਦਾ ਕੀ ਕਹਿਣਾ ਹੈ ਗੁਰੂ ਘਰ ਦੇ ਲੈਂਟਰ ਬਾਰੇ। ਜੀ, ਅੱਜ ਗੁਰੂ ਘਰ ਦਾ ਲੈਂਟਰ ਪੈਣ ਦਾ ਕੰਮ ਸ਼ੁਰੂ, ਸੇਵਾ ਸ਼ੁਰੂ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ, ਕਿੰਨਵਾਂ ਲੈਂਟਰ ਹੈ?
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਸਾਡਾ ਨਗਰ ਵਧਾਈ ਦਾ ਪਾਤਰ ਹੈ, ਇਲਾਕੇ ਦੀ ਸੰਗਤ ਵਧਾਈ ਦੀ ਪਾਤਰ ਹੈ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਗੁਰਦੁਆਰਾ ਸਿੰਘ ਸਭਾ ਚਨਾਲੋ ਦੀ ਜਿਹੜੀ ਇਮਾਰਤ ਦੀ ਉਸਾਰੀ ਸ਼ੁਰੂ ਕੀਤੀ ਗਈ ਸੀ, ਉਹ ਅੱਜ ਉਸ ਦੀ ਅਖੀਰਲੀ ਮੰਜ਼ਿਲ, ਟੌਪ ਮੰਜ਼ਿਲ ਦਾ ਅੱਜ ਜਿਹੜਾ ਲੈਂਟਰ ਹੈ ਉਹ ਮੁਕੰਮਲ ਹੋਇਆ ਹੈ ਜੀ, ਹੋਣ ਜਾ ਰਿਹਾ। ਔਰ ਮੈਂ ਤਾਂ ਇਹ ਕਹਾਂਗਾ ਕਿ ਬਹੁਤ ਹੀ ਸੰਗਤ ਦਾ ਬਹੁਤ ਵੱਡਾ ਉਪਰਾਲਾ, ਗੁਰੂ ਘਰ ਦੇ ਜਿਹੜੇ ਸੇਵਾਦਾਰ ਹੈ, ਮੁੱਖ ਸੇਵਾਦਾਰ ਹੈ, ਜਿਹੜੇ ਸਾਡੇ ਮਰਹੂਮ ਮੁੱਖ ਸੇਵਾਦਾਰ ਸੁਖਪਾਲ ਸਿੰਘ ਜੀ ਪਿੰਕੀ ਹੋਣੀ, ਉਹਨਾਂ ਦਾ, ਸਾਡੇ ਹਰਪ੍ਰੀਤ ਜੀ ਜਿਹੜੇ ਹੁਣ ਸੇਵਾ ਨਿਭਾ ਰਹੇ ਹੈ, ਮੈਂ ਇਹਨਾਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਸੰਗਤ ਨੂੰ ਨਾਲ ਜੋੜ ਕੇ ਐਡੀ ਵੱਡੀ ਉਸਾਰੀ ਵਾਹਿਗੁਰੂ ਦੀ ਕਿਰਪਾ ਨਾਲ ਔਰ ਇਹ ਮੁਕੰਮਲ ਹੋਣ ਜਾ ਰਹੀ ਹੈ। ਔਰ ਮੈਂ ਤਾਂ ਇਹੀ ਕਹਾਂਗਾ ਕਿ ਬਹੁਤ ਵਧਾਈ ਦੀ ਪਾਤਰ ਹੈ ਜੀ ਸੰਗਤ ਵੀ ਔਰ ਗੁਰੂ ਘਰ ਦੇ ਮੁੱਖ ਸੇਵਾਦਾਰ।
ਵੀ ਜੀ, ਸੁਖਪਾਲ ਸਿੰਘ ਪਿੰਕੀ ਜੀ ਦਾ ਕੀ ਯੋਗਦਾਨ ਰਿਹਾ ਗੁਰੂ ਘਰ ਦੇ ਵਿੱਚ, ਉਹਦੇ ਬਾਰੇ ਵੀ ਜਾਣਕਾਰੀ ਦਿਓ।
ਹਾਂਜੀ, ਸਾਡੇ ਪਿੰਕੀ ਵੀਰ ਜੀ, ਮਰਹੂਮ ਪਿੰਕੀ ਵੀਰ ਜੀ, ਪਹਿਲਾਂ ਤਾਂ ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਦਾ ਔਰ ਅੱਜ ਉਹਨਾਂ ਦਾ ਨਾਮ ਲਏ ਬਿਨਾਂ ਨਹੀਂ ਰਹਿ ਸਕਦਾ, ਕਿਉਂਕਿ ਉਹ ਬਹੁਤ ਸੱਚੇ ਸੁੱਚੇ ਗੁਰੂ ਦੇ ਸੇਵਕ ਸਨ ਔਰ ਗੁਰੂ ਘਰ ਦੀ ਉਹਨਾਂ ਨੇ ਤਨ ਮਨ ਧਨ ਨਾਲ ਬਹੁਤ ਵੱਡੀ ਸੇਵਾ ਕਰੀ ਹੈ। ਔਰ ਮੈਂ ਤਾਂ ਕਹਾਂਗਾ ਕਿ ਸਾਨੂੰ ਤਾਂ ਅਜਿਹਾ ਵਿਅਕਤੀ ਹਲੇ ਤੱਕ ਨਹੀਂ ਦਿਖਿਆ ਕਿ ਜਿਹੜਾ ਬੰਦਾ ਨਿਸ਼ਕਾਮ ਸੇਵਾ ਕਰਦਾ ਹੋਵੇ, ਇੱਕ ਇੱਕ ਰੁਪਈਆ ਜਿਸ ਨੇ ਜੋੜ ਕੇ ਲੱਖਾਂ ਰੁਪਏ, ਕਰੋੜਾਂ ਰੁਪਇਆ ਗੁਰੂ ਘਰ 'ਤੇ ਅੱਜ ਜਿਹੜਾ ਉਸਾਰੀ 'ਤੇ ਲੱਗ ਰਿਹਾ। 50-55 ਲੱਖ ਰੁਪਇਆ ਉਹਨਾਂ ਨੇ ਗੁਰੂ ਘਰ ਦਾ ਜੋੜਿਆ ਹੋਇਆ ਸੀ ਅਤੇ ਤਕਰੀਬਨ 7.5 ਲੱਖ ਰੁਪਇਆ ਉਹਨਾਂ ਨੇ ਗੁਰੂ ਘਰ ਨੂੰ ਕੋਲੋਂ ਵੀ ਦਿੱਤਾ। ਔਰ ਮੈਂ ਤਾਂ ਕਹਾਂਗਾ ਅਜਿਹੇ ਵਿਅਕਤੀ, ਵਾਹਿਗੁਰੂ ਨੂੰ ਵੀ ਅੱਗੇ ਚੰਗੇ ਵਿਅਕਤੀਆਂ ਦੀ ਲੋੜ ਹੈ, ਚੰਗੇ ਇਨਸਾਨਾਂ ਦੀ ਲੋੜ ਹੈ, ਜਿਨ੍ਹਾਂ ਨੂੰ ਸਾਨੂੰ ਸਾਡੇ ਕੋਲੋਂ ਬੇਵਕਤੇ ਛੋਟੀ ਉਮਰ ਵਿੱਚ ਉਹਨਾਂ ਨੂੰ ਸਾਡੇ ਕੋਲੋਂ ਖੋਹ ਲਿਆ। ਹਾਂਜੀ,
ਕੀ ਸੰਗਤ ਨੂੰ ਅਪੀਲ ਕੀ ਕਰਦੇ ਹੋ, ਕਿਉਂਕਿ ਵੱਡਾ ਕਾਰਜ ਹੈ, ਹਜੇ ਵੀ ਕਾਫੀ ਕੰਮ ਪਿਆ ਹੈ ਜੀ।
ਸੰਗਤ ਨੂੰ ਵੱਧ ਚੜ੍ਹ ਕੇ ਸਾਡੀ ਤਾਂ ਇਹੀ ਅਪੀਲ ਹੈ, ਬੇਨਤੀ ਹੈ ਕਿ ਜੋ ਵੱਡੀਆਂ ਇਮਾਰਤਾਂ ਗੁਰੂ ਘਰ ਦੀਆਂ ਮਹਿਲ ਬਣਨ ਜਾ ਰਹੇ ਹੈ, ਇਹਦੇ 'ਤੇ ਬਹੁਤ ਪੈਸਾ ਲੱਗਣਾ। ਮੈਂ ਤਾਂ ਸਾਰੀ ਸੰਗਤ ਨੂੰ, ਨਗਰ ਨਿਵਾਸੀਆਂ ਨੂੰ, ਸਾਡੇ ਦੇਸ਼ ਵਿਦੇਸ਼ 'ਚ ਬੈਠੇ ਸਾਡੇ ਨਗਰ ਦੇ ਜਿੰਨੇ ਵੀ ਸਾਡੇ ਨੌਜਵਾਨ ਹੈ, ਪਰਿਵਾਰ ਬੈਠੇ ਹੈ ਵਿਦੇਸ਼ਾਂ ਦੇ ਵਿੱਚ, NRI ਵੀਰ ਬੈਠੇ ਹੈ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਜੀ। ਬਹੁਤ ਸੰਗਤ ਨੇ ਪੈਸਾ ਦੇ ਵੀ ਰਹੇ ਹੈ ਔਰ ਮੈਂ ਅੱਗੇ ਨੂੰ ਵੀ ਅਪੀਲ ਕਰਦਾ ਕਿ ਇਸ ਨੂੰ ਸਿਰੇ ਲਾਉਣ ਦੇ ਲਈ ਵੱਧ ਚੜ੍ਹ ਕੇ ਇਸ ਦੇ ਵਿੱਚ ਹਿੱਸਾ ਪਾਓ ਜੀ।
ਪ੍ਰਧਾਨ ਜੀ, ਗੁਰੂ ਘਰ ਦੇ ਲੈਂਟਰ ਦੀ ਜਿਹੜੀ ਸੇਵਾ ਸ਼ੁਰੂ ਹੋ ਚੁੱਕੀ ਹੈ, ਕਿਹੜੇ ਸੰਤ ਆਏ ਸੀਗੇ ਗਿਆਨੀ ਜੀ? ਪਹਿਲਾਂ ਦੱਸੋ ਕੀ ਕਹਿਣਾ ਚਾਹੁੰਦੇ ਹੋ ਗੁਰੂ ਘਰ ਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਚਨਾਲੋਂ ਵਿਖੇ ਚੌਥੇ ਲੈਂਟਰ ਦੀ ਤਿਆਰੀ ਚੱਲ ਰਹੀ ਹੈ, ਜਿਹੜਾ ਮੇਨ ਲੈਂਟਰ ਹੈ ਦਰਬਾਰ ਸਾਹਿਬ ਦਾ। ਮੈਂ ਸੰਗਤ ਨੂੰ ਦੱਸਣਾ ਚਾਹੁੰਦਾ, ਜਿਹੜਾ ਸਭ ਨਾਲੋਂ ਪਹਿਲਾ ਲੈਂਟਰ ਸੀ ਉਹ ਸੱਚਖੰਡ ਦੇ ਪਏ ਆ, ਦੂਸਰਾ ਲੈਂਟਰ ਜਿਹੜੇ ਪਏ ਆ ਨੀਚੇ ਲੰਗਰ ਹਾਲ ਦੇ ਗੈਲਰੀ ਦਾ ਸੀ, ਤੇ ਤੀਜਾ ਲੈਂਟਰ ਆਪਣਾ ਦਰਬਾਰ ਸਾਹਿਬ ਤੇ ਬਾਹਰ ਜਿਹੜੀਆਂ ਗੈਲਰੀਆਂ ਉਹਨਾਂ ਦਾ ਪਿਆ, ਤੇ ਚੌਥਾ ਲੈਂਟਰ ਜਿਹੜਾ ਅੱਜ ਮੇਨ ਲੈਂਟਰ ਹੈ, ਜਿਹਦੇ ਕਰਕੇ ਸੰਗਤ ਬਹੁਤ ਅੱਜ ਖੁਸ਼ ਹੈ। ਲੱਡੂ ਵੀ ਵੰਡੇ ਜਾ ਰਹੇ ਹੈ, ਦੇਗ ਪ੍ਰਸ਼ਾਦੇ, ਲੰਗਰ, ਪੂਰੀ ਤਿਆਰੀ ਖਿੱਚੀ ਹੋਈ ਹੈ ਸਾਰੀ ਸੰਗਤ ਨੇ। ਸੋ ਮੈਂ ਇੰਨਾ ਕੁ ਗੱਲ ਕਹਿਣਾ ਚਾਹੁੰਦਾ ਵੀ ਜਿਹੜਾ ਲੈਂਟਰ ਉੱਪਰ ਪੈ ਰਿਹਾ ਉਹ 4800 ਸਕੁਏਅਰ ਫੁੱਟ ਪਲੱਸ ਹੈ, ਉਹ 49 5000 ਦੇ ਆਸ-ਪਾਸ ਹੈ ਉਹ, ਤੇ ਇਹ RMC plant ਰਾਹੀਂ ਪਾਇਆ ਜਾ ਰਿਹਾ ਹੈ। ਤੇ ਬਾਕੀ ਜਿੰਨੀ ਸੰਗਤ ਸੇਵਾ ਕਰ ਰਹੀ ਹੈ ਉਹਨਾਂ ਸਾਰੀ ਸੰਗਤ ਆ, ਭਾਵੇਂ ਕਿਸੇ ਵੀ ਵਾਰਡ ਦੀ ਹੋਵੇ, ਕੁਰਾਲੀ ਦੀ ਹੋਵੇ, ਚਨਾਲੋਂ ਦੀ ਹੋਵੇ, ਭਾਵੇਂ ਫੋਕਲ ਪੁਆਇੰਟ ਦੀ ਹੋਵੇ, ਮੈਂ ਆਪਣੀ ਕਮੇਟੀ ਵੱਲੋਂ, ਪਿੰਡ ਚਨਾਲੋਂ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ।
ਇੱਕ ਸੁਖਪਾਲ ਸਿੰਘ ਪਿੰਕੀ ਦਾ ਨਾਮ ਕਾਫੀ ਆ ਰਿਹਾ ਜੀ, ਉਹਨਾਂ ਵੱਲੋਂ ਤਕਰੀਬਨ 55 ਲੱਖ ਰੁਪਏ ਦੇ ਕਰੀਬ ਜੋ ਕਿ ਪੁਰਾਣਾ ਪੈਸਾ ਗੁਰੂ ਘਰ ਦਾ ਪਿਆ ਸੀਗਾ, ਉਹ ਵੀ ਦੇ ਦਿੱਤਾ ਗਿਆ ਤੇ ਉਹਨਾਂ ਕੋਲੋਂ 7-8 ਲੱਖ ਰੁਪਏ ਦੀ ਸੇਵਾ ਨਿਭਾਈ ਗਈ ਹੈ। ਕੀ ਉਹ ਤੁਹਾਡੇ ਕੋਲ ਪੁੱਜ ਚੁੱਕੇ ਨੇ ਜੀ? ਉਸ 'ਚ ਕਿਸ ਤਰ੍ਹਾਂ ਸੇਵਾ ਕਰ ਰਹੇ ਹੋ?
ਸਰਦਾਰ ਸੁਖਪਾਲ ਸਿੰਘ ਪਿੰਕੀ ਜੀ, ਜਦੋਂ ਉਹਨਾਂ ਦੇ ਭੋਗ ਸਨ ਤਾਂ ਉਹਨਾਂ ਦੇ ਰਜਿੰਦਰ ਸਿੰਘ ਬ੍ਰਦਰ ਇਨ ਲਾ ਤੇ ਹਰਪਾਲ ਸਿੰਘ ਤੇ ਓਕੇ ਜੀ ਨੇ, ਇਹਨਾਂ ਨੇ ਸਾਨੂੰ ਉਸ ਟਾਈਮ 7 ਲੱਖ ਰੁਪਇਆ ਇੱਕ ਤੇ 3,38,000 ਭੋਗ ਤੋਂ ਪਹਿਲਾਂ ਖਾਤੇ ਵਿੱਚ ਪਾਇਆ ਸੀ। ਮਤਲਬ 10 ਲੱਖ, ਸਵਾ ਕੁ 10 ਲੱਖ ਦੇ ਆਸ-ਪਾਸ ਜਿਹੜਾ ਉਹਨਾਂ ਦੇ ਮੁਤਾਬਕ ਦਸਵੰਧ ਹੈ, ਉਹਨਾਂ ਦੇ ਮੁਤਾਬਕ ਦਸਵੰਧ ਦਿੱਤਾ ਹੋਇਆ। ਬਾਕੀ ਜਿਹੜਾ ਗੁਰਦੁਆਰਾ ਸਾਹਿਬ ਦਾ ਪੈਸਾ ਉਹਦੇ ਵਿੱਚ ਹੈ, ਤਾਂ ਇਹਨਾਂ ਨੇ ਪੂਰਾ ਭਰੋਸਾ ਦਵਾਇਆ। ਕੱਲ੍ਹ ਵੀ ਇਹਨਾਂ ਨੇ ਟਰਾਈ ਕੀਤੀ ਹੈ ਵੀ ਉਹ ਪੈਸੇ ਖਾਤੇ ਵਿੱਚ ਆ ਜਾਣ। ਚਲੋ ਟੈਕਨੀਕਲ ਪ੍ਰੋਬਲਮ ਕਰਕੇ ਨਹੀਂ ਹੋ ਸਕਿਆ, ਤਾਂ ਇਹਨਾਂ ਨੇ ਪੂਰਾ ਭਰੋਸਾ ਦਵਾਇਆ ਹਰਪਾਲ ਸਿੰਘ ਨੇ ਤੇ ਓਕੇ ਜੀ ਨੇ ਵੀ ਉਹ ਮੰਡੇ ਨੂੰ ਸਾਡੇ ਖਾਤੇ ਵਿੱਚ ਆ ਜਾਊਗਾ।
ਜੇਕਰ ਉਹ ਗੁਰੂ ਘਰ ਦੇ ਪੈਸੇ ਤੁਹਾਡੇ ਖਾਤੇ 'ਚ ਆਉਂਦੇ ਆ ਤਾਂ ਕਿੰਨਾ ਕੁ ਈਜ਼ੀ ਹੋ ਜਾਏਗਾ ਅੱਗੇ ਕੰਮ ਕਰਾਉਣਾ ਜੀ?
ਤੁਹਾਨੂੰ ਜਿਵੇਂ ਪਤਾ ਹੀ ਹੈ, ਸਾਰਾ ਕਾਰਜ ਮਾਇਆ ਦਾ ਹੈ। ਜਿਹੜਾ ਜਿੰਨੇ ਵੀ ਲੈਂਟਰ ਹੈ ਦਰਬਾਰ ਸਾਹਿਬ ਦੇ, ਇਹ ਤਾਂ ਸੰਗਤ ਦੇ ਸਹਿਯੋਗ ਨਾਲ ਪੈਣੇ ਹੀ ਪੈਣੇ ਆ। ਜਿਹੜੀ ਉਹ ਮਾਇਆ ਆਉਣੀ, ਉਹ ਵੀ ਸੰਗਤ ਦੀ ਉਹ ਹੈ। ਉਹ ਆਪਾਂ ਨੇ ਅੰਦਰ ਦਰਬਾਰ ਸਾਹਿਬ ਦੀ ਸਭ ਦੇ ਪਹਿਲ ਦੇ ਤੌਰ ਪਰ ਦਰਬਾਰ ਸਾਹਿਬ ਦੇ ਅੰਦਰ ਦੀ ਤਿਆਰੀ ਕਰਵਾਉਣੀ ਹੈ। ਸਾਰਿਆਂ ਦੀ ਸਲਾਹ ਕਰਕੇ ਅੰਦਰ ਦੀ ਤਿਆਰੀ ਕਰਵਾ ਕੇ ਫਿਰ ਗੁੰਬਦਾਂ ਦੀ ਤਿਆਰੀ ਹੋਣੀ। ਕਹਿਣ ਤੋਂ ਭਾਵ ਹਾਲ ਵੀ ਕਰੋੜ ਸਵਾ ਕਰੋੜ ਦਾ ਪ੍ਰੋਜੈਕਟ ਹੈਗਾ ਏ, ਜਿਹਨੂੰ ਅੰਦਾਜ਼ੇ ਮੁਤਾਬਕ 2 ਸਾਲ ਵੀ ਲੱਗ ਸਕਦੇ, ਕਿਉਂ ਅੰਦਰ ਜਿਹੜਾ ਕਾਰਜ ਉਹ ਸਾਰੇ ਬਰੀਕੀ ਦੇ ਕਾਰਜ ਆ, ਉਹ ਹੌਲੀ ਹੌਲੀ ਚੱਲਣੇ।
ਸੰਗਤ ਨੂੰ ਕੀ ਅਪੀਲ ਕਰਦੇ ਹੋ, ਕਿਉਂਕਿ ਕਾਫੀ ਜ਼ਿਆਦਾ ਖਰਚਾ ਹੈ ਗੁਰੂ ਘਰ ਬਣਾਉਣ ਦੇ ਲਈ?
ਸੰਗਤ ਨੂੰ ਬਸ ਇਹੀ ਅਪੀਲ ਕਰਦੇ ਆ, ਇਹ ਸਤਿਗੁਰਾਂ ਦੇ ਕਾਰਜ ਹੈ, ਤੁਹਾਡੇ ਸੁੱਖ ਦੁੱਖ 'ਚ ਮਹਾਰਾਜ ਨੇ ਹੀ ਕੰਮ ਆਉਣਾ। ਤੁਸੀਂ ਲੰਗਰ ਹਾਲ ਦਰਬਾਰ ਸਾਹਿਬ ਵਰਤੋਂ 'ਚ ਲਿਆਉਣੇ ਆ, ਇਹ ਤੁਹਾਡੇ ਹੀ ਕਾਰਜ ਹੈ। ਕਿਸੇ ਕਮੇਟੀ ਨੇ ਨਹੀਂ ਕਰਨਾ, ਕਿਸੇ ਪ੍ਰਧਾਨ ਨੇ ਨਹੀਂ ਕਰਨਾ ਹੈਗਾ, ਇਹ ਤੁਹਾਡੇ ਕਾਰਜ ਹੈ, ਤੁਸੀਂ ਉਹ ਕਰਨਾ, ਤੁਹਾਡੇ ਕਰਕੇ ਹੀ ਸਾਰਾ ਕੁਝ ਚੱਲ ਰਿਹਾ।
ਲੈਂਟਰ ਦਾ ਜਿਹੜਾ ਕੰਮ ਸ਼ੁਰੂ ਹੋ ਚੁੱਕਿਆ, ਕੀ ਅਪੀਲ ਕੀ ਕਰਦੇ ਹੋ ਸੰਗਤ ਨੂੰ ਤੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮੈਂ ਸਾਰੇ ਸੰਗਤ ਦਾ, ਸਾਰੇ ਨਗਰ ਨਿਵਾਸੀਆਂ ਦਾ, ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਕੋਟ ਕੋਟ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਬਾਬਾ ਹਰਵੰਸ ਸਿੰਘ ਜੀ ਦਿੱਲੀ ਵਾਲੇ, ਉਹਨਾਂ ਦੀ ਰਹਿਨੁਮਾਈ ਦੇ ਹੇਠ ਬਾਬਾ ਜੀ ਘੜੂਆਂ ਵਾਲੇ ਬਾਬਾ ਗੁਰਨਾਮ ਸਿੰਘ ਜੀ ਤੇ ਬਾਈ ਦੀਪ ਸਿੰਘ ਜੀ ਘੜੂਆਂ ਵਾਲੇ ਜੀ, ਇਹਨਾਂ ਦੀ ਰਹਿਨੁਮਾਈ ਹੇਠ ਇਸ ਦਰਬਾਰ ਸਾਹਿਬ ਦੀ ਜੋ ਸਾਡੀ ਬਹੁਤ ਪੁਰਾਣੀ ਸੰਗਤ ਦੀ ਮੰਗ ਸੀ ਤੇ ਉਹਨਾਂ ਦੀ ਰਹਿਨੁਮਾਈ ਦੇ ਨਾਲ ਸਾਡਾ ਇਹ ਕਾਰਜ ਸ਼ੁਰੂ ਹੋਇਆ ਸੀ। ਤੇ ਉਸ ਵਕਤ ਸਾਡੇ ਕੋਲ ਜਿਹੜੀ ਸਾਡੀ ਮੌਜੂਦਾ ਕਮੇਟੀ ਆ, ਉਹਨਾਂ ਦੇ ਕੋਲ ਸਿਰਫ 13 ਲੱਖ ਰੁਪਈਆ ਸੀ ਜੀ ਲਗਭਗ ਜੀ। ਤੇ ਤੋਂ ਉਹਨਾਂ ਦੀ ਕਿਰਪਾ ਆਸ਼ੀਰਵਾਦ ਦੇ ਨਾਲ ਸਾਡਾ ਕਾਰਜ ਆਰੰਭ ਹੋ ਗਿਆ ਸੀ ਜੀ ਇਹ 17 ਸਤੰਬਰ 2023 ਨੂੰ।
ਜਿਹਦੇ 'ਚ ਦੇਖੋ ਹੁਣ ਸਾਡੇ ਕੋਲ ਨੀਅਰ ਅਬਾਊਟ 10-11 ਮਹੀਨੇ ਹੋ ਗਏ ਜੀ, ਤੇ ਹੁਣ ਤਾਂ ਸਾਡਾ ਜਿਹੜਾ ਲੈਂਟਰ ਦੇ ਸਾਡੇ ਤਿੰਨ ਸਾਡੇ ਪਹਿਲਾ ਸਲੈਬ ਆਪਣਾ ਪਿਆ, ਬਰੈਂਡੇ ਪਿੱਲਰ ਸ਼ੁਰੂ ਹੋਏ ਨੇ, ਫਿਰ ਥੱਲੇ ਬਰੈਂਡੇ ਦੇ ਪੈਰਲਲ ਬਰਾਬਰ ਏ ਬਰੈਂਡਾ ਬਣਿਆ ਜੀ, ਉਸ ਤੋਂ ਉੱਪਰ ਬਰੈਂਡਾ ਫਿਰ ਬਣਿਆ ਜੀ, ਦੋ ਦਰਬਾਰ ਸਾਹਿਬ ਦੇ ਬਰਾਬਰ ਹੈਗਾ ਲੱਗਿਆ ਹੋਇਆ ਜੀ। ਹੁਣ ਅੱਜ ਜਿਹੜੇ ਹੈਗੇ ਆ ਮਿਤੀ 4-8 ਅਗਸਤ ਨੂੰ ਮੰਨ ਲਓ ਜੀ, ਇਹ ਅੱਜ ਦਰਬਾਰ ਸਾਹਿਬ ਦਾ ਜਿਹੜਾ ਮੇਨ ਹੈਗਾ ਉਹ ਦਰਬਾਰ ਸਾਹਿਬ ਦਾ ਅੱਜ ਲੈਂਟਰ ਪੈ ਰਿਹਾ ਜੀ, ਜੋ ਕਿ ਸੰਗਤ ਦੇ ਸਾਰੇ ਸਹਿਯੋਗ ਦੇ ਨਾਲ ਜੀ, ਸਮੂਹ ਸਾਰੇ ਇੰਡਸਟਰੀ ਏਰੀਆ ਵਾਸਤੇ ਜੀ। ਅਰੁਣ ਜੀ, ਜਿਹਨੇ ਜਿਹਨੂੰ ਆਪਾਂ ਨੇ ਇੰਡਸਟਰੀ ਆ ਸਾਰਾ ਸੰਗਤ ਨੂੰ ਅਸੀਂ ਬੇਨਤੀ ਕੀਤੀ ਆ, ਸਾਰਿਆਂ ਨੇ ਸਾਨੂੰ ਇਹ ਆਪ ਕਿਹਾ ਤੁਹਾਨੂੰ ਕੀ ਚਾਹੀਦਾ, ਇੱਕ ਸੁਨੇਹੇ ਤੇ ਉਹਨਾਂ ਨੇ ਸਾਰਾ ਜੋ ਸਾਡਾ ਕਿਰਪਾ ਕੀਤੀ ਆ ਜੀ। ਤੇ ਬਾਕੀ ਹੁਣ ਜਿਹੜੇ ਸਾਡੇ ਸਾਬਕਾ ਪ੍ਰਧਾਨ ਸੁਖਪਾਲ ਸਿੰਘ ਪਿੰਕੀ ਸੀਗੇ, ਉਹਨਾਂ ਦੇ ਮਤਲਬ ਹੁੰਦੇ ਜਿਹੜੇ ਸਾਡੀ ਮਾਇਆ ਸੀਗੀ ਉਹ ਸਾਡੇ ਕੱਲ੍ਹ ਤੇ ਉਹਨਾਂ ਦੇ ਭਰਾ ਹਰਪਾਲ ਸਿੰਘ ਤੇ MC Bahadur Singh ji ਤੇ ਉਹਨਾਂ ਦੇ ਸੁਖਪਾਲ ਸਿੰਘ ਪਿੰਕੀ ਦੇ ਬ੍ਰਦਰ ਸਾਰੇ ਵਿੱਚ ਇਨਵੋਲਵਮੈਂਟ ਹੋ ਕੇ ਇਹਨਾਂ ਨੇ ਸਾਡੇ ਜਿਹੜੇ ਪੈਸੇ ਦਾ ਸਾਡਾ ਸੀਗਾ ਕੁਛ ਕੰਮ ਕੋਈ ਟੈਕਨੀਕਲ ਕੰਮ ਨੇ ਰੁਕਿਆ ਹੋਇਆ ਸੀਗਾ, ਉਹ ਲਗਭਗ ਸਾਰਾ ਕਲੀਅਰ ਹੋ ਗਿਆ ਜੀ। ਤੇ ਲੱਗਦਾ ਸ਼ਾਇਦ ਉਹ ਸੋਮਵਾਰ ਮੰਗਲ ਤੱਕ ਉਹ ਸਾਡੇ ਖਾਤੇ ਮੌਜੂਦਾ ਕਮੇਟੀ ਦੇ ਖਾਤੇ 'ਚ ਪੈਸੇ ਸਾਰੇ ਆ ਜਾਣਗੇ, ਤੇ ਉਹਦੇ ਨਾਲ ਥੋੜ੍ਹਾ ਜਿਹਾ ਕੰਮ ਸੌਖਾ ਹੋ ਜਾਊਗਾ। ਕਿ ਜਿਹੜਾ ਪਹਿਲਾਂ ਸਾਨੂੰ ਇਹ ਸੀਗਾ ਵੀ ਸ਼ਾਇਦ ਸਮਾਂ ਇਹ 2-3 ਸਾਲ ਲੱਗ ਸਕਦੇ ਨੇ, ਤੇ ਜਦੋਂ ਫਿਰ ਉਹ ਮਾਇਆ ਆ ਜਾਂਦੀ ਹੈ ਆਪਣੇ ਕੋਲ ਜੀ, ਫਿਰ ਸੌਖੇ ਤਰੀਕੇ ਦੇ ਨਾਲ ਅਸੀਂ ਮਤਲਬ ਨਾਲ ਦੀ ਨਾਲ ਦਰਬਾਰ ਸਾਹਿਬ ਪਹਿਲਾਂ ਸਭ ਤੋਂ ਤਿਆਰ ਕਰਾਵਾਂਗੇ ਜੀ। ਉਸ ਤੋਂ ਬਾਅਦ ਜਿੱਦਾਂ ਜਿੱਦਾਂ ਮਤਲਬ ਮਾਇਆ ਆਊਗੀ ਉਸ ਤਰੀਕੇ ਦੇ ਨਾਲ ਸਾਰਾ ਫਿਰ ਇਹ ਮਹਾਰਾਜ ਦਾ ਕਾਰਜ ਇਹ ਹੁੰਦਾ ਰਹੂਗਾ। ਦੇਖੋ ਸਾਡੇ ਘਰ ਤਾਂ ਹੈ ਨਹੀਂ ਹੈ, ਇਹ ਮਹਾਰਾਜ ਦੇ ਆਪਣੇ ਘਰ ਨੇ ਜੀ, ਇਹਨਾਂ ਨੂੰ ਕੋਈ ਕਿਸੇ ਦੀ ਹਿੰਮਤ ਨਹੀਂ ਹੈ ਵੀ ਉਹ ਮਹਾਰਾਜ ਦੇ ਘਰ ਦਾ ਬਣਾ ਦੇਵੇ। ਅਸੀਂ ਤਾਂ ਮੰਗਦੇ ਹਾਂ ਜੀ, ਤਾਂ ਆਪ ਕਹਿੰਦੇ ਆ ਮਹਾਰਾਜ ਸਾਡੇ ਘਰ ਬਣਾਓ, ਤੇ ਮਹਾਰਾਜ ਆਪਣਾ ਆਪ ਆਪ ਕਾਰਜ ਆ, ਉਹਨਾਂ ਨੇ ਸਾਰਾ ਕਾਰਜ ਆਪਣੇ ਆਪ ਕਰਿਆ। ਅਸੀਂ ਤਾਂ ਮਹਾਰਾਜ ਧੰਨਵਾਦ ਕਰਦੇ ਸੀ, ਇੰਨੇ ਜੋਗੇ ਹੈ ਨਹੀਂ ਸੀਗੇ ਕਿ ਸਾਡੇ ਸਾਰੇ ਸੰਗਤ ਦੇ ਦੇਖੋ ਕਿੰਨਾ ਉਹਨਾਂ ਨੇ ਉਪਰਾਲਾ ਮਹਾਰਾਜ ਸੰਗਤ ਨੇ ਮਿਹਰ ਹੱਥ ਰੱਖਿਆ, ਸਾਤੋਂ ਸੇਵਾ ਲਈ, ਅਸੀਂ ਕਿੰਨੇ ਭਾਗਾਂ ਵਾਲੇ ਹੈਗੇ ਆ ਜੀ। ਮਤਲਬ ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡੀ ਜਿਹੜੀ ਕਮੇਟੀ ਹੈਗੀ ਆ ਉਹ ਸਾਰੇ ਇੰਨਾ ਆਪਸ ਪਿਆਰ ਇਤਫਾਕ ਆ ਜੀ, ਹਰ ਗੱਲ ਨੂੰ ਹਰ ਸਟੇਜ ਤੇ ਹਰ ਬਾਈ ਬਹਿ ਕੇ ਸਾਰੇ ਸ਼ੇਅਰ ਕਰਦੇ ਆ, ਤੇ ਹਰ ਪੱਖੋਂ ਅਸੀਂ ਮਤਲਬ ਜੋ ਵੀ ਹੈ ਰਲ ਮਿਲ ਕੇ ਅਸੀਂ ਉਹਨਾਂ ਦਾ ਨਿਰਣਾ ਲੈ ਕੇ ਤਾਂ ਅਸੀਂ ਅੱਗੇ ਦੇ ਅੱਗੇ ਅਸੀਂ ਹੁਣ ਤੱਕ ਇੱਥੇ ਤੱਕ ਪਹੁੰਚੇ ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ, ਗੁਰੂ ਘਰ ਦੇ ਲੈਂਟਰ ਜਿਹੜਾ ਆਖਰੀ ਲੈਂਟਰ ਹੈ ਉਹ ਪੈਣ ਦੀ ਸੇਵਾ ਜਿਹੜੀ ਸ਼ੁਰੂ ਹੋ ਚੁੱਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸਾਧ ਸੰਗਤ ਨੂੰ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਇਸ ਲੈਂਟਰ ਪੈਣ 'ਚ ਸਹਿਯੋਗ ਦਿੱਤਾ ਤੇ ਬਹੁਤ ਚੰਗਾ ਕੰਮ ਹੈ ਜਿਨ੍ਹਾਂ ਨੇ ਵੀ ਸਹਿਯੋਗ ਕੀਤਾ ਇਸ।
ਫਿਰ ਅੱਗੇ ਵੀ ਕੰਮ ਹੋਰ ਕਾਫੀ ਜ਼ਿਆਦਾ ਪਿਆ ਤੇ ਸੰਗਤ ਨੂੰ ਅਪੀਲ ਕੀ ਕਰਦੇ ਹੋ?
ਮੈਂ ਸੰਗਤ ਨੂੰ ਇਹ ਅਪੀਲ ਕਰਦਾ ਕਿ ਵੀ ਜਿੰਨੀ ਵੱਧ ਤੋਂ ਵੱਧ ਚੜ੍ਹ ਕੇ ਇਸ 'ਚ ਸੇਵਾ ਕੀਤੀ ਜਾਵੇ, ਮਦਦ ਕੀਤੀ ਜਾਵੇ, ਤੇ ਚਾਹੇ ਪੈਸਿਆਂ ਰਾਹੀਂ ਚਾਹੇ ਪੂਰੇ ਸੇਵਾ ਕਰਕੇ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਸਰ ਜੀ, ਗੁਰੂ ਘਰ ਦੇ ਲੈਂਟਰ ਦੀ ਜਿਹੜੀ ਸੇਵਾ ਅੱਜ ਸ਼ੁਰੂ ਹੋ ਚੁੱਕੀ ਹੈ, ਸਰ ਕੀ ਕਹਿਣਾ ਚਾਹੁੰਦੇ ਹੋ?
ਸਾਡੇ ਜਿਹੜੇ ਪਿੰਡ ਆ ਸਾਡਾ, ਇਹਦੇ ਬਹੁਤ ਭਾਗ ਚੰਗੇ ਆ ਕਿ ਬਹੁਤ ਹੀ ਜਿਹਨੂੰ ਸ਼ਾਨਦਾਰ ਕਹਿੰਦੇ ਗੁਰੂ ਦਾ ਘਰ ਹੈ, ਜਿਹੜਾ ਦੂਰ ਤੋਂ ਹੀ ਦੇਖੇ ਵੀ ਹਾਂ ਬਾਕੀ ਚਨਾਲੋ ਦੇ ਵਿੱਚ ਅਸੀਂ ਬੜੇ ਆ, ਲੋਕੀ ਦੇਖਣ, ਉਹ ਗੁਰੂ ਦਾ ਘਰ ਤਿਆਰ ਹੋ ਰਿਹਾ। ਸਾਡੇ ਅੰਕਲ ਜੀ, ਸਾਡੇ ਸੋਹਣ ਸਿੰਘ ਜੀ, ਉਹਨਾਂ ਦਾ ਯੋਗਦਾਨ ਤੇ ਸਾਡੇ ਸੁਖਪਾਲ ਪਿੰਕੀ ਜੀ ਦਾ ਯੋਗਦਾਨ, ਇਹ ਸਾਰਾ ਪਿੰਡ ਕਦੇ ਨਹੀਂ ਭੁਲਾ ਪਾਊਗਾ। ਅੱਜ ਵੀ ਅਸੀਂ ਉਹਨਾਂ ਨੂੰ ਅਸੀਂ ਆਪਣੇ ਦਿਲ 'ਚ ਰੱਖਿਆ ਹੋਇਆ। ਸਾਡੇ ਵਾਸਤੇ ਉਹ ਇੱਥੇ ਹੀ ਹੈ, ਅਮਰ ਆ ਉਹ ਸਾਡੇ ਵਾਸਤੇ, ਕਿਉਂਕਿ ਉਹਨਾਂ ਨੇ ਇਸ ਪਿੰਡ ਵਾਸਤੇ ਬਹੁਤ ਵੱਡੇ ਕੰਮ ਕੀਤੇ ਹੈ। ਔਰ ਇਹ ਗੁਰਦੁਆਰਾ ਸਾਹਿਬ ਦੀ ਜਿਹੜੀ ਇਹ ਉਸਾਰੀ ਹੋ ਰਹੀ ਹੈ, ਉਹਨਾਂ ਦਾ ਮੈਂ ਕਹਿੰਦਾ ਵੀ ਬਹੁਤ ਵੱਡਾ ਯੋਗਦਾਨ ਹੈ ਵੀ ਉਹਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਬਹੁਤ ਮਿਹਨਤ ਕੀਤੀ ਉਹਨਾਂ ਨੇ, ਸੁਬਾਹ ਗੁਰਦੁਆਰੇ ਆਉਣਾ, ਪਾਠ ਪੂਜਾ ਕਰਨੀ, ਹੋਰ ਲੋਕਾਂ ਨੂੰ ਨਾਲ ਪ੍ਰੇਰਿਤ ਕਰਨਾ, ਸਾਰਿਆਂ ਨੂੰ ਪਿੰਡ ਨੂੰ ਨਾਲ ਲੈ ਕੇ ਚੱਲਣਾ, ਪਿੰਡ ਦੇ ਬੱਚੇ ਬੱਚੇ ਨੂੰ ਕੱਢ ਲਿਆਉਂਦੇ ਸੀਗੇ ਸੋਹਣ ਸਿੰਘ ਜੀ ਤੇ ਪਿੰਕੀ ਜੀ ਸਾਡੇ ਸੁਖਪਾਲ। ਤੇ ਅਸੀਂ ਇਹੀ ਬੇਨਤੀ ਕਰਾਂਗੇ ਪਿੰਡ ਦੇ ਵਿੱਚ ਇੱਦਾਂ ਹੀ ਸ਼ਾਂਤੀ ਬਣੀ ਰਹੇ ਤੇ ਗੁਰਦੁਆਰਾ ਸਾਹਿਬ ਹੋਰ ਵੀ ਤਰੱਕੀਆਂ ਤੇ ਜਾਵੇ ਤੇ ਪਿੰਡ ਨੂੰ ਵਧੀਆ ਪੂਜਾ ਪਾਠ ਕਰਨ ਦਾ ਮੌਕਾ ਪ੍ਰਾਪਤ ਹੋਵੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।